ਜਾਂ ਆਪਣੇ ਬਾਈ Sandeep Nangal Ambian ਸੀ, ਉਹ ਮੈਂ ਉਹਨੂੰ ਕਹਿੰਦਾ ਕਿ ਲੰਮੀ ਪਾਰੀ ਦਾ ਘੋੜਾ ਸੀ ਉਹ ਵੱਡਾ, ਉਹ ਉਹ ਘੋੜਾ ਅਜੇ ਵੀ ਦਸ ਸਾਲ ਜਾਣਾ ਨਹੀਂ ਸੀ ਉਹ, ਪਰ ਆਂਦੇ ਹੁੰਦੇ ਵੀ ਜਿੰਨਾ ਦਾਣਾ ਪਾਣੀ ਉਨਾ ਹੀ ਸੀ ਵਿਚਾਰੇ ਦਾ ਉਹਦਾ, ਉਹ ਤੋਂ ਅਗਾਂਹ ਉਹਨੇ ਜਾਣਾ ਨਹੀਂ ਸੀ।
ਹੂੰ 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 ਹੂੰ
ਅਤੇ ਜਿੱਦਾਂ ਦਾ ਉਹ ਪਲੇਅਰ ਸੀ, ਮੈਂ ਮੇਰੇ ਵੇਖਣ ਦੇ ਵਿੱਚ ਸਭ ਤੋਂ ਕਬੱਡੀ ਦੇ ਵਿੱਚ ਪਲੇਅਰ ਜਿਹੜਾ ਨਾ ਉਹ ਲੰਬਾ ਸੀ।
ਹੂੰ
ਜਿੱਦਾਂ ਉਹ ਖੇਡਦਾ ਸੀ, ਜਿੱਦਾਂ ਉਹ ਰਹਿੰਦਾ ਸੀ, ਜਿੱਦਾਂ ਉਹ ਖਿਡਾਉਂਦਾ ਸੀ। ਪਰ ਹੁਣ ਤਾਂ ਉਹ ਇੰਨੀ ਜ਼ਿਆਦਾ ਸਪੋਰਟ ਕਰਨ ਲੱਗ ਗਿਆ ਸੀ ਜਦੋਂ ਉਹਦੀ ਫੈਡਰੇਸ਼ਨ ਬਣੀ ਸੀ ਕਿ ਕਬੱਡੀ ਚੇਂਜ ਕਰਤੀ ਬੰਦੇ ਨੇ, ਬਹੁਤ ਵਧੀਆ ਕਬੱਡੀ ਲੈਂਦੀ।
ਹੂੰ
ਨਹੀਂ ਤੇ ਪਹਿਲਾਂ ਖੇਡਦੇ ਪੈਸੇ ਥੋੜ੍ਹੇ ਹੁੰਦੇ ਸੀ, ਪਰ ਜਿੰਦੇ ਸੰਦੀਪ ਬਾਈ ਨੇ ਫੈਡਰੇਸ਼ਨ ਬਣਾਈ ਸੀ ਆ, ਪੈਸੇ ਬਹੁਤ ਵੱਧ ਗਏ, ਪਲੇਅਰਾਂ ਨੂੰ ਮੋਟਰਸਾਈਕਲ, ਗੱਡੀਆਂ, ਬਹੁਤ ਕੁਛ ਮਿਲਣ ਲੱਗ ਗਿਆ ਸੀ, ਬਹੁਤ ਕੁਛ।
ਹੂੰ
ਪਰ ਉਹ ਜਿੱਦਾਂ ਕਹਿੰਦੇ ਹੁੰਦੇ ਵੀ ਕੁਝ ਲੋਕਾਂ ਨੂੰ ਜਾਂ ਕਿਸੇ ਦਾ ਆਪਾਂ ਨਾਂ ਨਹੀਂ ਲੈਂਦੇ, ਪਰ ਜਿੱਦਾਂ ਉਹ ਚੰਗਾ ਹੀ ਲੱਗਾ ਕੁਛ ਵਿਚਾਰੇ ਦਾ, ਤਾਂ ਉਹ ਇਹ ਦੁਨੀਆ ਤੋਂ ਵਿਚਾਰਾ ਛੱਡ ਗਿਆ ਸਾਰਾ ਕੁਛ ਉਹ।
ਹੂੰ
ਚਲੋ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਵੀ ਹਾਂ ਉਹ ਕਿਸੇ ਦੇ ਕਰਕੇ ਗਿਆ, ਚਲੋ ਉਹਦੀ ਲਿਖਤ ਹੀ ਇੰਨੀ ਸੀ, ਦਾਣਾ ਪਾਣੀ ਇੰਨਾ ਹੀ ਵਿਚਾਰੇ ਦਾ, ਉਹ ਚਲ ਗਿਆ ਛੱਡ ਕੇ ਸਾਰਿਆਂ ਨੂੰ। ਜਾਣਾ ਨਹੀਂ ਚਾਹੀਦਾ ਉਹ ਜਾਣਾ, ਜਿੱਦਾਂ ਕਿ ਕਹਿੰਦੇ ਆ ਵੀ ਹਾਂ ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ, ਉਹ ਕਬੱਡੀ ਨੂੰ ਬਹੁਤ ਦੇਣ ਸੀ ਉਹ ਬੰਦੇ ਦੀ।
ਕਬੱਡੀ ਨੂੰ ਬਹੁਤ ਲੋੜ ਸੀ ਬਾਈ ਜੀ। ਹੂੰ
ਅਤੇ ਬਾਕੀ ਸਭ ਤੋਂ ਵੱਡਾ ਕਿ ਉਹਦੀ ਬੱਚੇ ਆ ਛੋਟੇ ਛੋਟੇ ਪਿੱਛੇ, ਭੈਣ ਭਰਾ ਵਾ, ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਵੀ, ਜਿੱਦਾਂ ਮੰਨ ਲਓ ਕਬੱਡੀ ਨੂੰ ਲੋੜ ਸੀ ਆ, ਉੱਦਾਂ ਹੀ ਉਹਨਾਂ ਨੂੰ ਲੋੜ ਸੀ, ਅਤੇ ਉਹ ਨਿੱਕੇ ਨਿੱਕੇ ਬੱਚੇ ਛੱਡ ਕੇ ਚਲ ਗਿਆ ਉਹ।
ਹੂੰ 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 ਜੋ ਵੀ ਹੋਇਆ ਬਹੁਤ ਗਲਤ ਹੋਇਆ, ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ।
ਹਾਂ ਨਹੀਂ ਉਹਦੇ ਬਿਲਕੁਲ ਅਸੀਂ ਤਾਂ ਕਹਿੰਦੇ ਹਾਂ ਵੀ ਬਿਲਕੁਲ ਹੰਡਰਡ ਪਰਸੈਂਟ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਐਡਾ ਵੱਡਾ ਪਲੇਅਰ ਤਗੜਾ ਕਰਨਾ, ਲੰਮੀ ਪਾਰੀ ਖੇਡਣੀ, ਇਹ ਭਾਈ ਬਹੁਤ ਮੁਸ਼ਕਿਲ ਆ।
ਹੂੰ
ਕਹਿਣਾ ਬਹੁਤ ਸੌਖਾ ਵਾ ਕਿ ਉਹ ਇੱਦਾਂ ਖੇਡਦਾ ਵਾ, ਉਹ ਇੰਨੇ ਪੈਸੇ ਕਮਾਉਂਦਾ ਵਾ, ਪਰ ਜਿਹੜਾ ਬੰਦਾ ਖੇਡਦਾ ਵਾ ਜਾਂ ਮਿਹਨਤ ਕਰਦਾ ਨਾ, ਉਹਨੂੰ ਪੁੱਛ ਕੇ ਦੇਖੋ, ਕਿਉਂਕਿ ਮੈਂ ਖੁਦ ਖੇਡੀ ਆ, ਮੈਨੂੰ ਪਤਾ ਵਾ ਕਿ ਕਿੰਨੀ ਮਿਹਨਤ ਕਰਨੀ ਪੈਂਦੀ ਇਸ ਚੀਜ਼ ਵਾਸਤੇ ਅਤੇ ਕਿੰਨਾ ਕੁਛ ਤਿਆਗਣਾ ਪੈਂਦਾ ਆਪਾਂ ਨੂੰ ਇਸ ਚੀਜ਼ ਵਾਸਤੇ।
ਹੂੰ
ਮੈਨੂੰ ਲੱਗਦਾ ਮੈਂ ਆਪਣੇ ਰਿਸ਼ਤੇਦਾਰ ਆਪਣੇ ਗੁੱਸੇ ਕਰ ਲਏ, ਕਿਉਂਕਿ ਮੈਨੂੰ ਸ਼ੌਂਕ ਹੁੰਦਾ ਸੀ ਸਵੇਰੇ ਮਿਹਨਤ ਕਰ ਲਈ, ਖਾ ਲਿਆ, ਸ਼ਾਮ ਨੂੰ ਗਰਾਊਂਡ ਚਲ ਗਿਆ, ਮੈਚ ਖੇਡ ਲਏ।
ਹੂੰ।
ਅਤੇ ਰਿਸ਼ਤੇਦਾਰ ਕਹਿੰਦੇ ਹੁੰਦੇ ਸੀ ਮੇਰੇ, ਮੈਨੂੰ ਪਤਾ, ਮੈਨੂੰ ਚੇਤਾ ਅੱਜ ਵੀ ਕਹਿੰਦੇ ਹੁੰਦੇ ਵੀ ਕਾਲਾ ਹਵਾ ਕਰਨ ਲੱਗ ਗਿਆ।